ਬਿਠਾਓ ਗੱਡੀ ਚ ਬਿਠਾਓ ਅੱਗੇ ਜਾ ਅੱਗੇ ਬੈਠੋ ਅੱਗੇ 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 ਹਾਂਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਜੀ ਦੀ ਅਗਵਾਈ ਹੇਠ ਕੱਲ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੀ ਜੋ ਏਰੀਏ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਏ ਸਿੰਗਲ ਪਰ ਚੈਕਿੰਗ ਕੀਤੀ ਤੇ ਦੌਰਾਨੀ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇ ਵਪਾਰ ਦਾ ਧੰਦਾ ਚੱਲ ਰਿਹਾ ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਧਦੇ ਹੋਏ ਕੱਲ ਰਾਤੀ ਅਸੀਂ ਆਪਣੇ ਜਿਹੜੇ ਜਿਰਕਪੁਰ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਪੈਂਦੇ ਹੋਟਲ ਉਹਨਾਂ ਦੇ ਅਸੀਂ ਰੇਡ ਕੀਤੀ ਹੈਗੀ ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇਕ ਵੈਲਕਮ ਟੂ ਰੋਜ਼ਵੁੱਡ ਵੈਲਕਮ ਟੂ ਹੋਟਲ ਹੈ ਤੇ ਇੱਕ ਹੈਗਾ ਜੀ ਹੋਟਲ ਵੈਲ ਹੋਟਲ ਵੈਲਕਮ ਟੂ ਹਰਿਆਣਾ ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਵਪਾਰਦਰ ਧੰਦਾ ਹੋਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ ਉਹਨਾਂ ਨੂੰ ਉੱਥੇ ਰਿਕਵਰ ਕੀਤਾ ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ ਜਿਸ ਉਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲੜਕਾ ਸੀਗਾ ਉਹਨਾਂ ਦੇ ਉੱਤੇ ਮਕਦਮਾ ਨੰਬਰ 208 ਜਿਹੜਾ ਹੈਗਾ ਜੀ ਅੰਡਰ ਸੈਕਸ਼ਨ 3 4 5 ਜੀ ਮੋਰਲ ਟਰੈਫਿਕ ਐਕਟ ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ سپੁਰਦ ਕੀਤਾ ਤੇ ਜਿਹੜੇ ਮਾਲਕ ਆ ਉਹਨੂੰ ਮੈਨੇਜਰ ਨੂੰ ਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ ਕਿੰਨੇ ਬੰਦਿਆਂ ਦਾ ਪਰਚਾ ਦਰਜ ਹੋਇਆ ਇਹ ਪਰਚਾ ਦਰਜ ਹੋਇਆ ਜੀ ਟੋਟਲ 10 ਬੰਦਿਆਂ ਦੇ ਖਿਲਾਫ ਹੋਇਆ ਜਿਦੇ ਵਿੱਚੋਂ 7 ਦੀ ਅਰੈਸਟ ਹੋ ਚੁੱਕੀ ਹੈ ਤੇ ਦੋ ਇੱਕ ਮਾਲਕ ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ ਉਹ ਹਲੇ ਫਰਾਰ ਚੱਲ ਰਹੇ ਜਿਨ੍ਹਾਂ ਨੂੰ ਜਲਦੀ ਅਰੈਸਟ ਕਰ ਦਿੱਤੇ ਗਏ। ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ? ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ ਜਿਹੜਾ ਇਹਦਾ ਉਹ ਮੈਨੇਜਰ ਹੈਗਾ ਜੀ ਕਿਸੇ ਹੋਰ ਕੰਮ ਕਰਦਾ ਸੀਗਾ ਪੰਜਕੂਲੇ ਦੇ ਵਿੱਚ ਤੇ ਇੱਥੇ ਰੀਸੈਂਟਲੀ ਹਲੇ 4 ਤੋਂ 5 ਮਹੀਨੇ ਤੋਂ ਪਹਿਲਾਂ ਹੀ ਇਹ ਰਿਸ਼ਿਫਟ ਹੋਏ ਸੀਗੇ। ਤੇ ਰਹਿਣ ਵਾਲੇ ਸਰ ਜੀਪਕੋਪੇ? ਹਾਂਜੀ ਜਿਹੜੇ ਇਹ ਉਹ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ ਇੱਕ ਦੋ ਵਿੱਚ ਬਨੂੜ ਦੇ ਵੀ ਰਹਿਣ ਵਾਲੇ ਹੈਗੇ ਨੇ ਜੀ ਤੇ ਕੁਝ ਕੁ ਮੈਕਸਿਮ ਇਹ ਜ ਬਨੂੜ ਤੇ ਪੰਜਕੂਲਾ ਦੇ ਰਹਿਣ ਵਾਲੇ ਹੈਗੇ। ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز